ਅੱਜ ਨਾ ਜੋਤਾਂ ਦੇ ਦਰਸ਼ਨ ਹੋਣੇ ਨੇ ਤੇ ਤੁਹਾਨੂੰ ਨਾ ਜੋਤਾਂ ਦੇ ਦਰਸ਼ਨ ਵੀ ਕਰਾਉਂਗਾ। ਅੱਜ ਇਕੱਤੀ ਜੁਲਾਈ ਨੂੰ ਨਾ ਬਹੁਤ ਜ਼ਿਆਦਾ ਹੀ ਰਸ਼ ਹੁੰਦਾ ਵਾ। ਤੇ ਬਸ ਦੇਖੋ, ਮੀਂਹ ਵੀ ਬਹੁਤ ਤੇਜ਼ ਪੈ ਰਿਹਾ ਵਾ। ਫਰੈਂਡਸ, ਨਾ ਬਾਰਿਸ਼ ਬਹੁਤ ਤੇਜ਼ ਹੋ ਰਹੀ ਆ। ਆਹ ਦੇਖੋ ਕਿੰਨੀ ਤੇਜ਼ ਮੀਂਹ ਪੈਂਦਾ ਪਿਆ ਵਾ। ਇਧਰੋਂ ਵੀ ਦਿਖਾਉਣਾ ਤੁਹਾਨੂੰ। ਅਸੀਂ ਨਾ ਹੁਣ ਜੋਤਾਂ ਦੇ ਦਰਸ਼ਨ ਕਰਨ ਜਾ ਰਹੇ ਸੀਗੇ ਤੇ ਸਾਨੂੰ ਨਾ ਕੁਝ ਸਬਸਕ੍ਰਾਈਬਰ ਮਿਲੇ ਸੀਗੇ, ਵੀਰ ਹੋਣੀ ਮਿਲੇ ਸੀਗੇ। ਵੀਰ, ਤੁਸੀਂ ਕਿਹੜੀ ਜਗ੍ਹਾ ਤੋਂ? ਅੱਗੇ ਵੀ ਆਉਂਦੇ ਰਹਿੰਦੇ ਹੋ ਇੱਥੇ?
ਹਾਂਜੀ ਹਾਂਜੀ, ਡੇਲੀ ਆਈਦਾ ਤੁਰ ਕੇ।
ਤੁਰ ਕੇ ਆਉਂਦੇ ਹੋ?
ਹਾਂਜੀ।
ਇਹ ਬਾਈ ਹੋਣੀ ਨਾ ਹੁਸ਼ਿਆਰਪੁਰ ਤੋਂ ਤੁਰ ਕੇ ਆਉਂਦੇ ਆ। ਕੀ ਨਾਮ? Welcome back to my channel friends. ਅੱਜ ਹੈਗੀ ਆ ਇਕੱਤੀ ਜੁਲਾਈ। ਅੱਜ ਨਾ ਜੋਤਾਂ ਦੇ ਦਰਸ਼ਨ ਹੋਣੇ ਨੇ ਤੇ ਤੁਹਾਨੂੰ ਨਾ ਜੋਤਾਂ ਦੇ ਦਰਸ਼ਨ ਵੀ ਕਰਾਉਂਗਾ। ਅੱਜ ਰਾਤ ਨੂੰ ਹੀ ਜੋਤਾਂ ਦੇ ਦਰਸ਼ਨ ਹੋਣਗੇ। ਤੇ ਬਾਰਿਸ਼ ਪੈਣ ਲੱਗ ਗਈ। ਦੇਖੋ, ਅੱਜ ਇਕੱਤੀ ਜੁਲਾਈ ਨੂੰ ਨਾ ਬਹੁਤ ਜ਼ਿਆਦਾ ਹੀ ਰਸ਼ ਹੁੰਦਾ ਵਾ। ਤੇ ਬਸ ਦੇਖੋ, ਮੀਂਹ ਵੀ ਬਹੁਤ ਤੇਜ਼ ਪੈ ਰਿਹਾ ਵਾ। ਹਾਂ, ਦੇਖੋ ਕਿੰਨੀ ਜ਼ਿਆਦਾ ਤੇਜ਼ ਬਾਰਿਸ਼ ਹੋਣ ਲੱਗ ਗਈ। ਬੱਸ ਸਟੈਂਡ ਰਸ਼ ਬਹੁਤ ਜ਼ਿਆਦਾ ਵਾ। ਮੀਂਹ ਕਰਕੇ ਘੱਟ ਲੱਗਦਾ ਕਿਉਂਕਿ ਲੋਕ ਇੱਧਰ ਦੁਕਾਨਾਂ ਦੁਕੂਨਾਂ 'ਚ ਵੜ ਗਏ। ਬਾਰਿਸ਼ ਬਹੁਤ ਤੇਜ਼ ਪੈ ਰਹੀ ਆ। ਫੜੀਆਂ ਛਤਰੀ। ਫਰੈਂਡਸ, ਨਾ ਬਾਰਿਸ਼ ਬਹੁਤ ਤੇਜ਼ ਹੋ ਰਹੀ ਆ। ਆਹ ਦੇਖੋ ਕਿੰਨੀ ਤੇਜ਼ ਮੀਂਹ ਪੈਂਦਾ ਪਿਆ ਵਾ। ਇਧਰੋਂ ਵੀ ਦਿਖਾਉਣਾ ਤੁਹਾਨੂੰ। ਉਹ ਦੇਖੋ, ਬਹੁਤ ਜ਼ਿਆਦਾ ਸੰਗਤ ਆਈ ਹੋਈ ਆ। ਜ਼ਿਆਦਾਤਰ ਪੰਜਾਬ ਤੋਂ ਹੀ ਸੰਗਤ ਆਈ ਹੋਈ ਆ। ਕਿਸੇ ਨਾਲ ਆਪਾਂ ਗੱਲ ਵੀ ਕਰਕੇ ਆਵਾਂਗੇ ਤੇ ਪੁੱਛਾਂਗੇ ਉਹਨਾਂ ਨੂੰ। ਬਹੁਤ ਜ਼ਿਆਦਾ ਲੋਕ ਨਾ ਜੋਤਾਂ ਦੇ ਦਰਸ਼ਨ ਕਰਨ ਆਉਂਦੇ ਨੇ ਇੱਥੇ। ਫਰੈਂਡਸ, ਨਾ ਕਮੈਂਟ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਣਾ ਤੇ ਕਮੈਂਟ ਵਿੱਚ ਇਹ ਵੀ ਦੱਸਣਾ ਕਿ ਤੁਹਾਨੂੰ ਜੋਤਾਂ ਦੇ ਦਰਸ਼ਨ ਹੋ ਗਏ। ਸਾਰਿਆਂ ਨੂੰ ਜੈ ਮਾਤਾ ਦੀ। ਚਲੋ ਅੱਗੇ ਚੱਲਦੇ ਹਾਂ ਆਪਾਂ, ਜੋਤਾਂ ਦੇ ਦਰਸ਼ਨ ਹੁੰਦੇ ਵੀ ਤੁਹਾਨੂੰ ਜ਼ਰੂਰ ਦਿਖਾਊਂਗਾ। ਅਸੀਂ ਨਾ ਹੁਣ ਜੋਤਾਂ ਦੇ ਦਰਸ਼ਨ ਕਰਨ ਜਾ ਰਹੇ ਸੀਗੇ ਤੇ ਸਾਨੂੰ ਨਾ ਕੁਝ ਸਬਸਕ੍ਰਾਈਬਰ ਮਿਲੇ ਸੀਗੇ, ਵੀਰ ਹੋਣੀ ਮਿਲੇ ਸੀਗੇ। ਵੀਰ, ਤੁਸੀਂ ਕਿਹੜੀ ਜਗ੍ਹਾ ਤੋਂ? ਕਿਹੜੀ ਜਗ੍ਹਾ ਤੋਂ?
ਹੁਸ਼ਿਆਰਪੁਰ।
ਹੁਸ਼ਿਆਰਪੁਰ। ਕਿਹੜੀ ਖਾਸ ਖਾਸ ਹੁਸ਼ਿਆਰਪੁਰ ਤੋਂ ਹੀ?
ਹਾਂਜੀ ਹਾਂਜੀ, ਹੁਸ਼ਿਆਰਪੁਰ।
ਅੱਗੇ ਵੀ ਆਉਂਦੇ ਰਹਿੰਦੇ ਹੋ ਇੱਥੇ?
ਹਾਂਜੀ ਹਾਂਜੀ, ਡੇਲੀ ਆਈਦਾ ਤੁਰ ਕੇ।
ਤੁਰ ਕੇ ਆਉਂਦੇ ਹੋ?
ਹਾਂਜੀ।
ਇਹ ਬਾਈ ਹੋਣੀ ਨਾ ਹੁਸ਼ਿਆਰਪੁਰ ਤੋਂ ਤੁਰ ਕੇ ਆਉਂਦੇ ਆ। ਕੀ ਨਾਮ ਕੀ ਆ ਆਪਣਾ?
ਆਪਣਾ ਸਿੰਘ ਰਵੀ ਹੈ ਜੀ।
ਸਿੰਘ ਰਵੀ। ਤੇ ਤੁਸੀਂ ਫਿਰ ਇੱਥੇ ਕਿੱਥੇ ਰਾਤ ਨੂੰ ਰਿਹਾਇਸ਼ ਕਿੱਥੇ ਕਰਦੇ ਹੋ?
ਇਹਦੇ ਬੱਸ ਮਿਲ ਗਈ ਤਾਂ ਠੀਕ ਹੈ, ਨਹੀਂ ਤਾਂ ਰੂਮ ਲੈਣਾ ਪੈਣਾ।
ਵਾ- ਵਾਪਸ ਮੁੜੋਗੇ?
ਹਾਂਜੀ।
ਤੇ ਆਹ ਤੁਹਾਡੇ ਨਾਲ?
ਨਾਲ ਹੀ ਆਏ ਹੋ।
ਅੱਛਾ, ਤੁਸੀਂ ਦੋਨੋਂ ਜਾਣੇ ਆਏ ਹੋ? ਹੈਂ?
ਨਹੀਂ, ਤਿੰਨ ਤਿੰਨ ਜਣੇ ਆਏ ਹੋ।
ਅੱਛਾ, ਪੈਦਲ ਪੈਦਲ ਆਏ ਸੀ? ਹੈਂ?
ਹਾਂਜੀ ਹਾਂਜੀ ਹਾਂਜੀ, ਪੈਦਲ ਆਏ ਸੀ।
ਹਰ ਸਾਲ ਆਉਂਦੇ ਨੇ?
ਦੇਖ ਲਓ ਫਰੈਂਡਸ ਨਾ, ਮਾਤਾ ਦੇ ਕਈ ਭਗਤ ਇਦਾਂ ਦੇ ਨੇ ਪੈਦਲ ਚੱਲ ਕੇ ਹੁਸ਼ਿਆਰਪੁਰ ਤੋਂ ਆਉਂਦੇ ਨੇ। ਤੇ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀਗਾ ਕਿ ਕਿਸ ਤਰ੍ਹਾਂ ਦੋ ਮੁੰਡੇ ਆਏ ਸੀਗੇ ਜਿਹੜੇ ਸਾਈਕਲਾਂ ਤੇ ਫਿਰੋਜ਼ਪੁਰ ਤੋਂ ਆਏ ਸੀਗੇ। ਚਲੋ ਫਰੈਂਡਸ, ਅੱਗੇ ਚੱਲਦੇ ਆ, ਤੁਹਾਨੂੰ ਮਾਤਾ ਰਾਣੀ ਦੇ ਦਰਸ਼ਨ ਕਰਾਉਂਦੇ ਆ।
ਜੈ ਮਾਤਾ ਦੀ, ਜੈ ਮਾਤਾ ਦੀ। ਓਏ ਇੱਕ ਹੋਰ ਹੈ ਜੱਗੀ ਨਾਲ, ਇੱਕ ਹੋਰ ਸੀ ਨਾਲ।
ਧਿਆਨ ਨਾਲ ਦੇਖਣਾ, ਜੇਕਰ ਤੁਸੀਂ ਵੀ ਧਿਆਨ ਨਾਲ ਦੇਖੋਗੇ ਤਾਂ ਚਿੰਤਪੁਰਨੀ ਮਾਤਾ ਜੋਤਾਂ ਦੇ ਦਰਸ਼ਨ ਜ਼ਰੂਰ ਹੋਣਗੇ। ਕੈਮਰੇ ਦੇ ਵਿੱਚ ਤਾਂ ਇੰਨਾ ਕੈਪਚਰ ਨਹੀਂ ਹੁੰਦਾ ਹੈਗਾ, ਰੀਅਲ ਵਿੱਚ ਦੇਖਦੇ ਸੀ ਨਾ, ਬਿਲਕੁਲ ਸਾਫ਼ ਦਰਸ਼ਨ ਹੁੰਦੇ ਸੀਗੇ ਉੱਥੇ ਜੋਤਾਂ ਦੇ। ਜਿਨ੍ਹਾਂ ਨੂੰ ਨਾ ਚਿੰਤਪੁਰਨੀ ਮਾਤਾ ਜੋਤਾਂ ਦੇ ਦਰਸ਼ਨ ਹੋ ਗਏ, ਕਮੈਂਟ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਣਾ। ਮੈਂ ਪਹਿਲਾਂ ਵੀ ਇੱਕ ਜੋਤਾਂ ਲਈ ਵੀਡੀਓ ਬਣਾਈ ਸੀਗੀ, ਜੇਕਰ ਤੁਸੀਂ ਉਹ ਵਾਲੀ ਵੀਡੀਓ ਨਹੀਂ ਦੇਖੀ ਹੈਗੀ, ਆ ਉੱਪਰ ਲਿੰਕ ਆ ਰਿਹਾ ਵਾ, ਇਸ ਲਿੰਕ ਤੇ ਕਲਿੱਕ ਕਰਕੇ ਮੇਰੀ ਜੋਤਾਂ ਵਾਲੀ ਦੂਜੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਇੱਥੇ ਤੱਕ ਵੀਡੀਓ ਦੇਖਣ ਲਈ ਸਾਰੀਆਂ ਸੰਗਤਾਂ ਦਾ ਧੰਨਵਾਦ।